ਸ਼ਹੀਦੀ ਦਿਨ ਇਸ ਵੇਲੇ ਚੱਲ ਰਹੇ ਆ ਤੇ ਸਮੁੱਚੀ ਸਿੱਖ ਸੰਗਤ ਆ ਜਿਹੜੀ ਉਹ ਭਾਵੁਕ ਆ। ਭਾਵੁਕ ਹੋਣਾ ਕੁਦਰਤੀ ਵੀ ਆ ਤੇ ਭਾਵੁਕਤਾ ਦਾ ਅਸੀਂ ਸਤਿਕਾਰ ਵੀ ਕਰਦੇ ਆ। ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੇ ਵਿਛੋੜੇ ਦੀ ਗੱਲ ਅਸੀਂ ਪੜ੍ਹੀ ਆ ਅਖਬਾਰਾਂ ਦੇ ਵਿੱਚ, ਇਤਿਹਾਸ ਦੀਆਂ ਕਿਤਾਬਾਂ ਦੇ ਵਿੱਚ, ਤੇ ਸੋਚ ਕੇ ਦੇਖੋ ਕਿ ਗੁਰੂ ਸਾਹਿਬਾਨ ਦਾ ਕਿੰਨਾ ਵੱਡਾ ਜੇਰਾ ਸੀ, ਦਸਵੇਂ ਗੁਰੂ ਦਾ ਸਰਬੰਸਦਾਨੀ ਦਾ ਕਿੰਨਾ ਵੱਡਾ ਜੇਰਾ ਸੀ ਕਿ ਉਹਨਾਂ ਨੇ ਛੋਟੇ ਸਾਹਿਬਜ਼ਾਦਿਆਂ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ ਵੀ ਮਨ ਡੋਲਣ ਨਹੀਂ ਦਿੱਤਾ। ਤੇ ਉਸ ਦਿਨ ਨੂੰ, ਉਹਨਾਂ ਦਿਨਾਂ ਨੂੰ, ਇਹਨਾਂ ਸ਼ਹੀਦੀ ਦਿਨਾਂ ਦੇ ਵਿੱਚ ਅਸੀਂ ਮਹਿਸੂਸ ਕਰਦੇ ਹਾਂ, ਫੀਲ ਕਰਦੇ ਹਾਂ। ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਕੌਣ ਭੁਲਾ ਸਕਦਾ? ਛੋਟੇ ਵੱਡੇ ਸਾਹਿਬਜ਼ਾਦਿਆਂ ਨੂੰ ਕੌਣ ਸੋਚ ਦੇ ਵਿੱਚੋਂ ਕੱਢ ਸਕਦਾ? ਭਾਵੇਂ ਇਹਦੇ ਉੱਤੇ ਸਿਆਸਤ ਹੋਈ ਜਾਂਦੀ ਆ, ਕੋਈ ਵੀਰ ਬਾਲ ਦਿਵਸ ਕਹਿੰਦਾ, ਕੋਈ ਕੁਛ ਕਹਿੰਦਾ, ਪਰ ਜਿਹੜੀਆਂ ਕੁਰਬਾਨੀਆਂ ਨੇ ਉਹ ਦੁਨੀਆ ਦੇ ਵਿੱਚ ਇਹੋ ਜਿਹੀਆਂ ਨਹੀਂ ਆ ਜਿਹੋ ਜਿਹੀ ਕੁਰਬਾਨੀ ਗੁਰੂ ਗੋਬਿੰਦ ਸਿੰਘ ਜੀ ਦੀ ਆ, ਉਹਨਾਂ ਦੇ ਪਰਿਵਾਰ ਦੀ ਆ। ਪਰ ਜਦੋਂ ਇਹ ਦਿਨ ਚੱਲ ਰਹੇ ਹੋਣ ਤੇ ਭਾਵੇਂ ਕਲਾਈਮੇਟ ਚੇਂਜ ਹੋਇਆ, ਭਾਵੇਂ ਸਦੀਆਂ ਪੁਰਾਣੀ ਗੱਲ ਆ, ਅਸੀਂ ਸਰਸਾ ਨਦੀ ਦੇ ਕੋਲ ਵੀ ਜਾਂਦੇ ਆ, ਅਸੀਂ ਉਸ ਦਿਨ ਨੂੰ, ਉਹਨਾਂ ਠਾਰੀਆਂ ਨੂੰ ਮਹਿਸੂਸ ਕਰਦੇ ਆ, ਕਿਉਂਕਿ ਉਹਨਾਂ ਵੇਲਿਆਂ ਦੇ ਵਿੱਚ ਪੋਹ ਦੀਆਂ ਠਾਰੀਆਂ ਹੋਰ ਸੀ, ਅੱਜ ਦੇ ਵੇਲੇ ਦੇ ਵਿੱਚ ਹੋਰ ਆ। ਗਲੋਬਲ ਵਾਰਮਿੰਗ ਦੇ ਕਰਕੇ ਬਹੁਤ ਕੁਝ ਹੋਇਆ, ਪਰ ਗੱਲ ਤਾਂ ਮਹਿਸੂਸ ਕਰਨ ਦੀ ਆ, ਅਹਿਸਾਸ ਪਾਲਣ ਦੀ ਆ, ਗੱਲ ਤਾਂ ਫੀਲ ਕਰਨ ਦੀ ਆ। ਸੋ ਜਿਹੜੇ ਵੀ ਲੋਕ ਇਸ ਵੇਲੇ ਭੈਣਾਂ ਵੀਰ ਫੀਲ ਕਰਦੇ ਆ ਕਿ ਗੁਰੂ ਸਾਹਿਬਾਨ ਨੇ ਪਤਾ ਨਹੀਂ ਕੀ ਕੁਝ ਆਪਦੇ ਤਨ ਮਨ ਦੇ ਉੱਤੇ ਹੰਢਾਇਆ ਹੋਣਾ, ਤੇ ਅਸੀਂ ਵੀ ਉਹ ਕੁਝ ਦੇਖੀਏ ਵੀ ਭਾਈ ਉਹਨਾਂ ਦੀ ਪੀੜ, ਉਹਨਾਂ ਦਾ ਦਰਦ ਕਿਹੋ ਜਿਹਾ ਹੋਊਗਾ। ਸਤਿਕਾਰ ਕਰਦੇ ਤੁਹਾਡਾ, ਪਰ ਮੇਰੀ ਇੱਕ ਬੇਨਤੀ ਇਹ ਵੀ ਵੀ ਭਾਈ ਇਹ ਨਾ ਹੋਵੇ ਕਿ ਆਹ ਆਪਾਂ ਸ਼ਹੀਦੀ ਦਿਨਾਂ ਦੇ ਵਿੱਚ ਤਾਂ ਜਾਂਦੇ ਆ, ਅਸੀਂ ਵੱਖ-ਵੱਖ ਗੁਰਦੁਆਰਿਆਂ ਦੇ ਵਿੱਚ ਜਾ ਰਹੇ ਆ, ਅਸੀਂ ਵੱਖ-ਵੱਖ ਥਾਵਾਂ ਦੇ ਉੱਤੇ ਸੰਗਤ ਦੇ ਰੂਪ ਵਿੱਚ ਜਾ ਰਹੇ ਹਾਂ, ਟਰਾਲੀਆਂ ਲੈ ਕੇ ਜਾ ਰਹੇ ਹਾਂ, ਅਸੀਂ ਉਹੋ ਜਿਹੇ ਫੇਰ ਬਣ ਜਾਈਏ ਜਿਹੋ ਜਿਹੇ ਜਾਣ ਵੇਲੇ ਸਾਂ। ਕਿਉਂਕਿ ਅਸੀਂ ਜਾਂਦੇ ਹਾਂ ਹੋਰ ਮਨਸ਼ੇ ਤਹਿਤ, ਆ ਕੇ ਕਈ ਬੰਦੇ ਫਿਰ ਉਹੀ ਠੱਗੀਆਂ, ਉਹੀ ਚੋਰੀਆਂ, ਉਹੀ ਝੂਠ, ਉਹੀ ਕਰਪਸ਼ਨ, ਉਹੀ ਮਾੜੇ ਚੰਗੇ ਕੰਮ, ਉਹੀ ਨਸ਼ੇ ਪੱਤੇ। ਆਪਾਂ ਫਿਰ ਜੇਕਰ ਗੁਰੂ ਸਾਹਿਬਾਨ ਦਾ ਇੰਨਾ ਸਤਿਕਾਰ ਕਰਦੇ ਹਾਂ ਤੇ ਫਿਰ ਆਪਾਂ ਨੂੰ ਉਹਨਾਂ ਦੇ ਰਾਹ ਦੇ ਉੱਤੇ ਚੱਲਣਾ ਵੀ ਚਾਹੀਦਾ। ਕਈ ਬੰਦੇ ਅੱਜ ਵੀ ਗਲਤ ਕੰਮ ਕਰਦੇ ਆ, ਕਈ ਬੰਦੇ ਬਿਲਕੁਲ ਨਹੀਂ ਕਰਦੇ, ਪਰ ਸਭ ਦਾ ਆਪੋ ਆਪਣਾ ਫਰਜ਼ ਬਣਦਾ ਕਿ ਅਸੀਂ ਆਹ ਕੁਝ ਨਹੀਂ ਕਰਨਾ। ਜਦੋਂ ਇੰਨੇ ਸ਼ਹੀਦੀ ਦਿਨ ਚੱਲਦੇ ਹੋਣ, ਇੰਨੀ ਭਾਵੁਕਤਾ ਵਾਲੇ ਦਿਨ ਚੱਲਦੇ ਹੋਣ, ਤਾਂ ਉਸ ਵੇਲੇ ਜੇਕਰ ਸਾਡੇ ਸਿੱਖ ਸਮਾਜ ਦੇ ਵਿੱਚੋਂ ਕੁਝ ਵਿਵਾਦਗ੍ਰਸਤ ਖਬਰਾਂ ਆਉਣ ਤੇ ਉਹ ਝੰਜੋੜਦੀਆਂ। ਬੀਬੀ ਦਲੇਰ ਕੌਰ ਖਾਲਸਾ ਦੀ ਖਬਰ ਪਿਛਲੇ ਦੋ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਚਰਚਾ ਦੇ ਵਿੱਚ ਆ। ਉਹ ਪਿੰਡ ਪੰਜਗਰਾਈਆਂ ਦੇ ਵਿੱਚ ਇੱਕ ਸਮਾਗਮ ਦੇ ਵਿੱਚ ਗਏ, ਉੱਥੇ ਉਹਨਾਂ ਨੇ ਜਿਹੜਾ ਪ੍ਰਸੰਗ ਪੇਸ਼ ਕੀਤਾ, ਜਿਹੜਾ ਉਹਨਾਂ ਨੇ ਪੜ੍ਹਿਆ, ਜਿਵੇਂ ਕਿ ਉਹ ਕਹਿ ਰਹੇ ਆ, ਉਹ ਕਹਿੰਦੇ ਜੋ ਮੈਂ ਪੜ੍ਹਿਆ ਮੈਂ ਉਹਦੀ ਪੇਸ਼ਕਾਰੀ ਕੀਤੀ, ਕੁਝ ਕੁ ਲੋਕਾਂ ਨੇ ਵਿੱਚੋਂ ਉੱਠ ਕੇ ਤੇ ਮੈਨੂੰ ਇਹ ਗੱਲ ਕਹੀ ਜੀ ਕਿ ਇਹ ਇਉਂ ਨਹੀਂ, ਇਹਨੂੰ ਇਉਂ ਤਬਦੀਲ ਕਰਕੇ ਪੇਸ਼ ਕਰੋ, ਤੇ ਮੈਂ ਉਵੇਂ ਕੀਤਾ ਨਹੀਂ, ਤੇ ਬਾਅਦ ਦੇ ਵਿੱਚ ਉਹਨਾਂ ਨੇ ਮੇਰੇ ਨਾਲ ਬਦਸਲੂਕੀ ਵੀ ਕੀਤੀ ਆ। ਇਸ ਕਰਕੇ ਇਹ ਬਹੁਤ ਵੱਡੇ ਪੱਧਰ ਦੇ ਉੱਤੇ ਗੱਲ ਫੈਲੀ ਵੀ ਬੀਬੀ ਦਲੇਰ ਕੌਰ ਦੇ ਨਾਲ ਤੁਹਾਡੇ ਵਿਚਾਰਧਾਰਕ ਮਤਭੇਦ ਹੋ ਸਕਦੇ ਆ, ਪਰ ਇਹਦਾ ਮਤਲਬ ਇਹ ਨਹੀਂ ਕਿ ਜਿਹੜੀ ਗੱਲ ਮੈਨੂੰ ਠੀਕ ਲੱਗਦੀ ਹੈ ਮੈਂ ਤੁਹਾਡੇ ਉੱਤੇ ਥੋਪਣੀ ਆ, ਜਿਹੜੀ ਗੱਲ ਤੁਹਾਨੂੰ ਠੀਕ ਲੱਗਦੀ ਤੁਸੀਂ ਮੇਰੇ ਤੇ ਥੋਪਣੀ ਆ। ਕਿਉਂਕਿ ਕਿਸੇ ਦੇ ਲਈ ਕੁਝ, ਕਿਸੇ ਨੇ ਕੁਝ ਪੜ੍ਹਿਆ, ਕਿਸੇ ਨੇ ਕੁਝ ਪੜ੍ਹਿਆ, ਤੇ ਅਸੀਂ ਕਿਸੇ ਨਾਲ ਵਿਚਾਰਧਾਰਕ ਮਤਭੇਦ ਹੋਣ ਤੋਂ ਬਾਅਦ ਬਹਿ ਕੇ ਤਾਂ ਗੱਲਬਾਤ ਠਰਮੇ ਨਾਲ ਕਰ ਸਕਦੇ ਹਾਂ, ਦਲੀਲ ਦੇ ਨਾਲ ਤੇ ਹਲੀਮੀ ਨਾਲ ਤਾਂ ਕਰ ਸਕਦੇ ਹਾਂ। ਪਰ ਜੇਕਰ ਅਸੀਂ ਬੁਰਛਾਗਰਦੀ ਕਰਾਂਗੇ, ਜੇਕਰ ਅਸੀਂ ਗੁੰਡਾਗਰਦੀ ਤੇ ਆਵਾਂਗੇ, ਭਾਵੇਂ ਉਹ ਮੈਂ ਹੋਵਾਂ, ਭਾਵੇਂ ਤੁਸੀਂ ਹੋਵੋ, ਭਾਵੇਂ ਕੋਈ ਹੋਰ ਆ, ਇਹ ਗੱਲ ਬਹੁਤ ਗਲਤ ਆ। ਬੀਬੀ ਦਲੇਰ ਕੌਰ ਦੇ ਕਹਿਣ ਮੁਤਾਬਕ ਗੱਲ ਇਹ ਆ ਕਿ ਉਹ ਕਹਿੰਦੇ ਜੀ ਮੈਂ ਗੁਰੂ ਗੋਬਿੰਦ ਸਿੰਘ ਜੀ ਦਾ ਜ਼ਿਕਰ ਕੀਤਾ ਕਿ ਜਦੋਂ ਉਹ ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਗਏ ਸੀ ਤਾਂ ਗੁਰੂ ਮਹਾਰਾਜ ਨੇ ਕਲਗੀ ਤੋੜਾ ਜਿਹੜਾ ਉਹ ਭਾਈ ਸੰਗਤ ਸਿੰਘ ਨੂੰ ਬਖਸ਼ ਦਿੱਤਾ, ਤੇ ਮੂਹਰੋਂ ਉੱਠ ਕੇ ਕੁਝ ਨੇ ਇਹ ਗੱਲ ਕਹੀ ਵੀ ਭਾਈ ਉਹ ਭਾਈ ਸੰਗਤ ਸਿੰਘ ਨਹੀਂ, ਭਾਈ ਜੀਵਨ ਸਿੰਘ ਨੂੰ ਬਖਸ਼ਿਆ ਸੀ। ਉਹ ਕਹਿੰਦੇ ਜੀ ਮੈਂ ਇਹ ਗੱਲ ਕਹੀ ਜੀ ਕਿ ਨਹੀਂ, ਮੈਂ ਜੋ ਪੜ੍ਹਿਆ ਮੈਂ ਤਾਂ ਉਹਦਾ ਜ਼ਿਕਰ ਕਰਦੀ, ਮੈਂ ਤਾਂ ਭਾਈ ਸੰਗਤ ਸਿੰਘ ਦਾ ਜ਼ਿਕਰ ਇਸ ਕਰਕੇ ਕਰ ਰਹੀ ਹਾਂ, ਜੇ ਤੁਹਾਨੂੰ ਠੀਕ ਲੱਗਦਾ ਉਹ ਤੁਸੀਂ ਵੱਧ ਪੜ੍ਹੇ ਲਿਖੇ ਹੋ ਤਾਂ ਤੁਸੀਂ ਆਪ ਦਾ ਜ਼ਿਕਰ ਕਰ ਲਓ, ਪਰ ਮੈਂ ਆਪਦੀ ਮਰਜ਼ੀ ਦੇ ਨਾਲ ਇਵੇਂ ਨਹੀਂ, ਤੁਸੀਂ ਹੋ ਤਾਂ ਵੱਧ ਪੜ੍ਹੇ ਹੋਵੋ, ਮੈਨੂੰ ਕੋਈ ਇਤਰਾਜ਼ ਨਹੀਂ। ਨਾ ਮੇਰਾ ਬੀਬੀ ਦਲੇਰ ਕੌਰ ਦੇ ਨਾਲ ਕੋਈ ਨੇੜਲਾ ਸੰਬੰਧ ਆ ਤੇ ਨਾ ਹੀ ਕੋਈ ਦੂਰਲਾ ਸੰਬੰਧ ਆ, ਨਾ ਮੈਂ ਕੋਈ ਜਨੂਨੀ ਆ ਕਿਸੇ ਦੇ ਪ੍ਰਤੀ। ਪਰ ਮੈਨੂੰ ਇੰਨੀ ਗੱਲ ਦਾ ਜ਼ਰੂਰ ਪਤਾ ਕਿ ਜਦੋਂ ਇਹੋ ਜਿਹੀਆਂ ਵਿਚਾਰਧਾਰਕ ਮਤਭੇਦਾਂ ਤੋਂ ਮਨਭੇਦਾਂ ਵਾਲੀਆਂ ਖਬਰਾਂ ਆਉਂਦੀਆਂ ਤੇ ਫਿਰ ਸਾਡੀ ਸਿੱਖ ਕੌਮ ਦੇ ਉੱਤੇ ਵੀ ਕੁਝ ਕੁ ਲੋਕ ਸਵਾਲ ਖੜੇ ਕਰਦੇ ਆ। ਹੁਣ ਤੁਸੀਂ ਦੇਖੋ ਸੋਸ਼ਲ ਮੀਡੀਆ ਦੇ ਵਿੱਚ ਕੋਈ ਬੀਬੀ ਦਲੇਰ ਕੌਰ ਨੂੰ ਗਲਤ ਕਹੀ ਜਾਂਦਾ, ਕੋਈ ਬੀਬੀ ਦਲੇਰ ਕੌਰ ਨੂੰ ਸਹੀ ਕਹੀ ਜਾਂਦਾ। ਪਰ ਹੁਣ ਬੀਬੀ ਦਲੇਰ ਕੌਰ ਨੇ ਗੱਲ ਕਹੀ ਹੈ ਜੀ ਕਿ ਮੈਂ ਭਵਿੱਖ ਦੇ ਵਿੱਚ ਸਿੱਖੀ ਦਾ ਪ੍ਰਚਾਰ ਨਹੀਂ ਕਰਨਾ, ਮੈਂ ਪ੍ਰਚਾਰਕ ਦੇ ਤੌਰ ਤੇ ਵਿਚਰਨਾ ਨਹੀਂ, ਮੈਂ ਸਟੇਜ ਦੇ ਉੱਤੇ ਜਾਣਾ ਨਹੀਂ, ਤੇ ਬਹੁਤ ਹੋ ਗਿਆ, ਮੈਂ ਇੰਨੀ ਵੱਡੀ ਜ਼ਿਆਦਤੀ ਨਹੀਂ ਝੱਲ ਸਕਦੀ। ਚਲੋ ਇਹ ਬੀਬੀ ਦਲੇਰ ਕੌਰ ਦੀ ਆਪਦੀ ਨਿੱਜੀ ਤੌਰ ਦੇ ਉੱਤੇ ਮਰਜ਼ੀ ਆ, ਉਹਨਾਂ ਨੇ ਸਮਾਗਮਾਂ ਦੇ ਵਿੱਚ ਜਾਣਾ ਜਾਂ ਨਹੀਂ ਜਾਣਾ, ਸਿੱਖੀ ਦਾ ਪ੍ਰਚਾਰ ਕਰਨਾ ਜਾਂ ਨਹੀਂ ਕਰਨਾ, ਇਹ ਉਹਨਾਂ ਦੀ ਸਵੈ ਇੱਛਾ ਵਾਲੀ ਗੱਲ ਆ। ਪਰ ਇਸ ਥਾਂ ਦੇ ਉੱਤੇ ਮੈਂ ਬੀਬੀ ਦਲੇਰ ਕੌਰ ਦੇ ਥੋੜਾ ਜਿਹਾ ਪੱਖ ਦੇ ਵਿੱਚ ਇਸ ਕਰਕੇ ਆ ਕਿਉਂਕਿ ਦੇਖੋ ਸਟੇਜ ਦੇ ਉੱਤੇ, ਮੰਚ ਦੇ ਉੱਤੇ ਕੋਈ ਵੀ ਜੇਕਰ ਗਲਤ ਸ਼ਬਦ ਵੀ ਮੂੰਹ ਦੇ ਵਿੱਚੋਂ ਕੱਢ ਦੇਵੇ, ਹੋ ਸਕਦਾ ਵੀ ਜੋ ਉਹ ਕਹਿੰਦੇ ਆ ਜਾਂ ਕੋਈ ਹੋਰ ਗੱਲਾਂ ਵੀ ਕਹੀਆਂ ਹੋਣ, ਉਹ ਮੈਨੂੰ ਪਸੰਦ ਨਾ ਹੋਣ, ਉਹ ਤੁਹਾਨੂੰ ਪਸੰਦ ਨਾ ਹੋਣ, ਉਹ ਕੁਝ ਸੌ ਬੰਦਿਆਂ ਨੂੰ ਪਸੰਦ ਨਾ ਹੋਣ। ਜਿਨ੍ਹਾਂ ਨੂੰ ਨਹੀਂ ਪਸੰਦ ਉਹ ਹੋਰ ਪ੍ਰਸੰਗ ਦੇ ਵਿੱਚ ਸੋਚਦੇ ਆ, ਬੀਬੀ ਦਲੇਰ ਕੌਰ ਜਾਂ ਕੋਈ ਵੀ ਪ੍ਰਚਾਰਕ ਹੋਰ ਪ੍ਰਸੰਗ ਦੇ ਵਿੱਚ ਸੋਚਦਾ। ਤੇ ਆਪਾਂ ਨੂੰ ਇੱਥੇ ਲੜਨ ਦੀ ਲੋੜ ਨਹੀਂ ਆ। ਅਸੀਂ ਤੇਰਾ ਜਿੱਥੇ ਵੀ ਪ੍ਰੋਗਰਾਮ ਹੋਊਗਾ, ਸਮਾਗਮ ਹੋਊਗਾ, ਤੈਨੂੰ ਉੱਥੇ ਜਾ ਕੇ ਘੇਰਾਂਗੇ। ਇਹ ਵਿਹਲੜਾਂ ਵਾਲੀ ਤੇ ਮੂਰਖਾਂ ਵਾਲੀ ਗੱਲ ਆ। ਇਉਂ ਕਿਸੇ ਪ੍ਰਚਾਰਕ ਨੂੰ ਰੋਕਣਾ ਵੀ ਨਹੀਂ ਚਾਹੀਦਾ। ਹਾਂ, ਜੇਕਰ ਕੋਈ ਬਿਲਕੁਲ ਹੀ ਸਿਰਾ ਲੱਗ ਜੇ ਵੀ ਭਾਈ ਇਹਨੇ ਗਲਤ ਕਰਤਾ, ਇਹਨੇ ਸਿੱਖ ਕੌਮ ਦੀਆਂ ਭਾਵਨਾਵਾਂ ਨੂੰ ਸੱਟ ਬਹੁਤ ਵੱਡੀ ਮਾਰਤੀ ਆ, ਫਿਰ ਤਾਂ ਆਪਾਂ ਬੰਦੇ ਨੂੰ ਰੋਕ ਸਕਦੇ ਹਾਂ। ਪਰ ਆਪਾਂ ਇਹ ਅਸਹਿਮਤੀ ਪ੍ਰਗਟਾ ਸਕਦੇ ਹਾਂ ਵੀ ਭਾਈ ਤੇਰੇ ਨਾਲ ਸਹਿਮਤ ਨਹੀਂ ਆ, ਅਸਹਿਮਤ ਇਸ ਕਰਕੇ ਆ ਕਿਉਂਕਿ ਤਰਕ ਆ, ਤੱਥ ਆ ਬੋਲਦੇ ਆ। ਕਈ ਲੋਕ ਇਹ ਗੱਲ ਕਹਿੰਦੇ ਵੀ ਭਾਈ ਸੰਗਤ ਸਿੰਘ ਨੂੰ ਕਲਗੀ ਤੋੜਾ ਸੌਂਪਿਆ, ਕਈ ਲੋਕ ਇਹ ਗੱਲ ਕਹਿੰਦੇ ਕਿ ਭਾਈ ਜੀਵਨ ਸਿੰਘ ਨੂੰ ਬਖਸ਼ ਕੀਤਾ। ਪਰ ਗੱਲ ਇਹ ਜੀ ਕਿ ਇੱਥੇ ਆਪਾਂ ਲੜਨਾ ਥੋੜੀ ਆ, ਗੱਲ ਤਾਂ ਇਹ ਆ ਦਿਨ ਕਿਹੜੇ ਚੱਲਦੇ ਆ ਤੇ ਆਪਾਂ ਤਮਾਸ਼ਾ ਕਿਹੋ ਜਿਹਾ ਬਣਾਉਨੇ ਆ। ਜਿਹੜੇ ਬੰਦੇ ਇਹ ਗੱਲ ਕਹਿੰਦੇ ਜੀ ਕਿ ਇਹ ਇਉਂ ਨਹੀਂ ਇਹ ਇਉਂ ਆ, ਉਹਨਾਂ ਨੂੰ ਮੇਰੀ ਬੇਨਤੀ ਹੈ ਵੀ ਤੁਹਾਡਾ ਕੋਈ ਹੋਰ ਯੋਗਦਾਨ ਵੀ ਹੋਵੇ ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਦੇ ਵਿੱਚ, ਤੁਸੀਂ ਮੂਹਰੇ ਆ ਕੇ ਉਹ ਵੀ ਗੱਲ ਕਰੋ। ਤੁਹਾਡੇ ਪੜ੍ਹਨ ਦੀ, ਤੁਹਾਡੇ ਲਿਖਣ ਦੀ ਅਸੀਂ ਸਤਿਕਾਰ ਦੀ ਭਾਵਨਾ ਰੱਖਦੇ ਹਾਂ। ਪਰ ਮੇਰੀ ਬੀਬੀ ਦਲੇਰ ਕੌਰ ਨੂੰ ਵੀ ਬੇਨਤੀ ਆ ਵੀ ਦੇਖੋ ਪੰਜਾਬ ਦੇ ਵਿੱਚ ਸਿੱਖਾਂ ਦੀ ਗਿਣਤੀ ਬਹੁਤ ਵੱਡੀ ਆ, ਤੇ ਸਿੱਖ ਸਮਾਜ ਆ ਜਿਹੜਾ ਉਹ ਬਹੁਤ ਸਤਿਕਾਰ ਦਾ ਪਾਤਰ ਆ, ਸਾਰੇ ਹੀ ਸਤਿਕਾਰ ਦੇ ਪਾਤਰ ਵੈਸੇ ਤਾਂ। ਪਰ ਜੇਕਰ ਤੁਹਾਨੂੰ ਕੋਈ ਸੌ, ਦੋ ਸੌ ਬੰਦਾ, ਤਿੰਨ ਸੌ ਬੰਦਾ ਅਸਹਿਮਤ ਵੀ ਹੋਵੇ, ਇਹਦਾ ਮਤਲਬ ਇਹ ਨਹੀਂ ਕਿ ਤੁਹਾਨੂੰ ਸਮੁੱਚੀ ਸਿੱਖ ਕੌਮ ਨੇ ਗੱਲ ਕਹਿਤੀ ਆ ਕਿ ਭਾਈ ਨਾ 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 ਹੁਣ ਤੂੰ ਸਟੇਜ ਤੇ ਦਿਸਣੀ ਨਹੀਂ ਚਾਹੀਦੀ, ਜੇ ਤੂੰ ਦਿਸੀ ਤੇਰਾ ਆਹ ਨੁਕਸਾਨ ਕਰ ਦਿਆਂਗੇ। ਜੇਕਰ ਇਉਂ ਆਪਾਂ ਤੱਤੇ ਭਾਰੇ ਹੋ ਕੇ ਬਿਲਕੁਲ ਸਾਈਡ ਤੇ ਹੋ ਜਾਣਾ, ਤੇ ਇਉਂ ਤਾਂ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ ਲੰਮਾ ਸਮਾਂ ਕਈ ਸਾਲ ਤੇ ਦੀਵਾਨ ਲਾਉਣ ਤੋਂ ਰੋਕੀ ਰੱਖਿਆ, ਫਿਰ ਤਾਂ ਉਹ ਨਿੱਤ ਲੜੀ ਰਹਿੰਦੇ, ਉਹ ਤਾਂ ਭਿੜੇ ਹੀ ਰਹਿੰਦੇ। ਉਹਨਾਂ ਨੇ ਵੇਲਾ ਦੇਖਿਆ, ਉਹ ਰੁਕ ਗਏ, ਉਹਨਾਂ ਨੇ ਆਪਦੇ ਵੱਖਰੇ ਤਰੀਕੇ ਦੇ ਪ੍ਰੋਗਰਾਮ ਆ ਜਿਹੜੇ ਉਹ ਪੇਸ਼ ਕੀਤੇ, ਉਹਨਾਂ ਨੇ ਆਪਣੀ ਗੱਲ ਜਿਹੜੇ ਵਲਵਲੇ ਆ ਉਹ ਸਮੇਂ-ਸਮੇਂ ਦੇ ਉੱਤੇ ਸਾਹਮਣੇ ਰੱਖੇ, ਤੇ ਅੱਜ ਉਹਨਾਂ ਵਾਸਤੇ ਫਿਰ ਉਹ ਬੂਹੇ ਖੁੱਲੇ, ਤੇ ਅੱਜ ਉਹ ਵੱਖ-ਵੱਖ ਥਾਵਾਂ ਦੇ ਉੱਤੇ ਫਿਰ ਦੀਵਾਨ ਲਾਉਂਦੇ ਆ, ਜਿਹਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਸਿੱਖ ਸੰਗਤ ਜਾਂਦੀ ਆ। ਮਤਲਬ ਇਹ ਜੀ ਕਿ ਜੇਕਰ ਕੋਈ ਬੰਦਾ ਅੜਿੱਕਾ ਪੈਦਾ ਕਰੇ, ਤੁਹਾਡੇ ਨਾਲ ਕੋਈ ਅਸਹਿਮਤ ਹੋਵੇ, ਇਹਦਾ ਮਤਲਬ ਇਹ ਨਹੀਂ ਕਿ ਆਪਾਂ ਝੰਡਾ ਚੱਕ ਲੈਣਾ ਜੀ ਕਿ ਮੈਂ ਨਹੀਂ, ਹੁਣ ਇਸ ਤੋਂ ਬਾਅਦ ਗੱਲ ਖਤਮ ਹੋ ਗਈ। ਇੱਥੇ ਕਿਸੇ ਨੇ ਕਿਸੇ ਨੂੰ ਮਨਾਉਣਾ ਨਹੀਂ, ਤੇ ਆਪਾਂ ਨਾ ਆਪਦਾ ਤੇ ਨਾ ਦੂਜੇ ਦਾ ਕੋਈ ਜਲੂਸ ਕੱਢਣਾ ਸ਼ਬਦਕ ਤੌਰ ਦੇ ਉੱਤੇ। ਪਰ ਮੈਂ ਬੀਬੀ ਜੀ ਨੂੰ ਇਹ ਬੇਨਤੀ ਕਰਦਾ ਵੀ ਤੁਹਾਡੀ ਵੀ ਇਹ ਬਾਹਲੀ ਸਿਆਣਪ ਵਾਲੀ ਗੱਲ ਨਹੀਂ ਕਿ ਭਾਈ ਮੈਂ ਅੱਜ ਤੋਂ ਬਾਅਦ ਇਉਂ ਕਰਨਾ ਹੀ ਨਹੀਂ, ਮੈਂ ਤਾਂ ਇਹ ਕਰਨਾ ਹੀ ਨਹੀਂ। ਜਦੋਂ ਆਪਾਂ ਇਹ ਗੱਲ ਕਹਿੰਦੇ ਕਿ ਮੈਂ ਤਾਂ ਇਉਂ ਕਰਨਾ ਹੀ ਨਹੀਂ, ਤੇ ਥੱਲੇ ਫਿਰ ਟਿੱਪਣੀਆਂ ਹੁੰਦੀਆਂ, ਨਾ ਕਰੋ, ਤੁਹਾਨੂੰ ਆਖਿਆ ਕਿਹਨੇ ਆ, ਤੁਹਾਨੂੰ ਰੋਕਿਆ ਕਿਹਨੇ ਆ, ਤੁਹਾਨੂੰ ਲਾਇਆ ਕਿਹਨੇ ਆ? ਕਿਉਂਕਿ ਅੱਜ ਕੱਲ੍ਹ ਕਿਹੜਾ ਕਿਸੇ ਦਾ ਮੂੰਹ ਫੜ ਲਾਂਗੇ, ਜਿਹਦੇ ਮਨ ਦੇ ਵਿੱਚ ਜਿਹੜੀ ਗੱਲ ਆਉਂਦੀ ਆ ਆਪਾਂ ਉਸ ਗੱਲ ਨੂੰ ਫਾਇਰਿੰਗ ਦੇ ਰੂਪ ਦੇ ਵਿੱਚ ਕੱਢਦੇ ਆ। ਸੋ ਤੁਹਾਡਾ ਬਹੁਤ ਬਹੁਤ ਸਤਿਕਾਰ। ਮੈਂ ਹਮੇਸ਼ਾ ਇਹ ਗੱਲ ਕਹਿਣਾ ਕਿ ਜਿਹੜੇ ਵੀ ਪ੍ਰਚਾਰਕ ਨੇ, ਹਾਲਾਂਕਿ ਸਾਡਾ ਕੋਈ ਪ੍ਰਚਾਰਕਾਂ ਨਾਲ ਕੰਪੀਟੀਸ਼ਨ ਨਹੀਂ, ਕਿਸੇ ਦੀ ਨਜ਼ਰ ਦੇ ਵਿੱਚ ਕੋਈ ਚੰਗਾ ਪ੍ਰਚਾਰਕ ਹੋ ਸਕਦਾ, ਕਿਸੇ ਦੀ ਨਜ਼ਰ ਦੇ ਵਿੱਚ ਕੋਈ ਹੋ ਸਕਦਾ। ਸਾਡੀ ਨਜ਼ਰ ਦੇ ਵਿੱਚ ਭਾਈ ਪਿੰਦਰਪਾਲ ਸਿੰਘ ਬਹੁਤ ਵੱਡੀ ਹਸਤੀ ਹੈ ਮੇਰੀ ਨਜ਼ਰ ਦੇ ਵਿੱਚ, ਪਰ ਉਹਨਾਂ ਦੇ ਵਿੱਚ ਵੀ ਕੁਝ ਨੁਕਸ ਕੱਢਣ ਵਾਲੇ ਹੋਣਗੇ, ਉਹਨਾਂ ਦੀਆਂ ਕੁਝ ਗੱਲਾਂ ਦੇ ਨਾਲ ਅਸਹਿਮਤ ਵੀ ਹੋਣਗੇ। ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਆ, ਸਿੱਖ ਸੰਗਤ ਆ, ਉਹ ਪਿਆਰ ਕਰਦੀ ਆ, ਪਰ ਕਈ ਬਿਲਕੁਲ ਵੀ ਨਹੀਂ ਪਿਆਰ ਕਰਦੇ। ਜਥੇਦਾਰ ਸਾਹਿਬਾਨ ਨੂੰ ਬਹੁਤ ਸਾਰੇ ਲੋਕ ਪਿਆਰ ਕਰਦੇ ਆ, ਕਈ ਲੋਕ ਕਹਿੰਦੇ ਵੀ ਇਹ ਕੋਈ ਜਥੇਦਾਰ ਆ। ਕੋਈ ਇਹ ਗੱਲ ਕਹਿਣਾ ਜੀ ਕਿ ਫਲਾਣੀ ਜਿਹੜੀ ਸ਼ਖਸੀਅਤ ਆ ਉਹ ਬਹੁਤ ਕਮਾਲ ਦਾ ਕੀਰਤਨ ਕਰਦੀ ਆ, ਕੋਈ ਇਹ ਕਹਿੰਦਾ ਵੀ ਇਹ ਕੀਰਤਨ ਆ। ਸੋ ਇਸ ਤਰੀਕੇ ਦੇ ਨਾਲ ਲੋਕਾਂ ਦੇ ਵਿਚਾਰਧਾਰਕ ਮਤਭੇਦ ਚੱਲਦੇ ਰਹਿੰਦੇ ਆ, ਲੋਕਾਂ ਦੇ ਵਿਚਾਰ ਆਪੋ ਆਪਣੇ ਹੁੰਦੇ ਆ। ਸੋ ਬੀਬੀ ਦਲੇਰ ਕੌਰ ਇੱਕ ਵਾਰੀ ਫਿਰ ਠਰਮੇ ਨਾਲ ਸੋਚਣ, ਤੁਹਾਨੂੰ ਆਪਣੇ ਆਪ ਨੂੰ ਪਤਾ ਹੁੰਦਾ ਜੀ ਕਿ ਮੈਂ ਇਮਾਨਦਾਰੀ ਨਾਲ ਆਹ ਕੰਮ ਕਰ ਰਿਹਾ ਹਾਂ ਜਾਂ ਨਹੀਂ ਕਰ ਰਿਹਾ। ਜੇ ਤੁਹਾਡੇ ਅੰਦਰੋਂ ਇਹ ਆਵਾਜ਼ ਆਉਂਦੀ ਆ ਕਿ ਭਾਈ ਮੈਂ ਆਪਣੀ ਥਾਂ ਤੇ ਸਹੀ ਆ, ਜੇਕਰ ਬਹੁ ਗਿਣਤੀ ਸੰਗਤ ਇਹ ਗੱਲ ਕਹਿੰਦੀ ਆ ਤਾਂ ਮੈਂ ਇਹਦੇ ਉੱਤੇ ਹੋਰ ਵਿਚਾਰ ਕਰਾਂ। ਜੇਕਰ ਕੋਈ ਦੋ ਚਾਰ ਬੰਦੇ ਇਹ ਗੱਲ ਕਹਿੰਦੇ ਵੀ ਇਹ ਐਉਂ ਨਹੀਂ ਹੁੰਦਾ, ਤੇ ਫਿਰ ਆਪਾਂ ਉਹਦੇ ਬਾਰੇ ਉਸ ਤਰੀਕੇ ਨਾਲ ਵਿਚਾਰ ਕਰੀਏ। ਹੁਣ ਸਾਡੀ ਵੀਡੀਓ, ਸਾਡੀਆਂ ਖਬਰਾਂ ਨੂੰ ਕਿਹੜਾ ਕੋਈ ਸਾਰੇ ਭੈਣਾਂ ਵੀਰ ਇਹ ਗੱਲ ਕਹਿੰਦੇ ਹੋਣੇ ਵੀ ਭਾਈ ਬਹੁਤ ਕਮਾਲ ਹੋ ਗਈ। ਕਿਸੇ ਨੂੰ ਹੋ ਸਕਦਾ ਵੀ ਇਹ ਲੱਗੇ ਵੀ ਯਾਰ ਇਹ ਤਾਂ ਗੱਲ ਬਿਲਕੁਲ ਐਵੇਂ ਹੀ ਆ, ਤੇ ਮਤਲਬ ਇਹ ਨਹੀਂ ਕਿ ਜੇਕਰ ਉਹਨਾਂ ਨੇ ਐਵੇਂ ਹੀ ਕਹਿਤਾ ਤਾਂ ਆਪਾਂ ਇਸ ਗੱਲ ਦਾ ਗੁੱਸਾ ਖਾ ਜਾਣਾ। ਸਾਡੇ ਸਿੱਖ ਸਮਾਜ ਦੇ ਵਿੱਚ, ਸਿੱਖੀ ਦੇ ਪ੍ਰਚਾਰਕਾਂ ਦੇ ਵਿੱਚ, ਸਿੱਖੀ ਦੇ ਜਿਹੜੇ ਪਾਤਰ ਨੇ, ਜਿਹੜੇ ਸਿੱਖ ਇਤਿਹਾਸ ਦੇ ਪਾਤਰ ਨੇ, ਉਹਨਾਂ ਦੇ ਬਾਰੇ ਜਿਹੜੀ ਜਾਣਕਾਰੀ ਆ ਉਹਦੇ ਵਿੱਚ ਕਈ ਤਰ੍ਹਾਂ ਦੇ ਮਤਭੇਦ ਆ। ਕਿਸੇ ਦੇ ਲਈ ਕੋਈ ਵੱਡੀ ਸ਼ਖਸੀਅਤ ਆ, ਕਿਸੇ ਲਈ ਕੋਈ ਵੱਡੀ ਸ਼ਖਸੀਅਤ ਆ। ਕੋਈ ਇਹ ਗੱਲ ਕਹਿੰਦਾ ਜੀ ਕਿ ਇਹ ਜਿਹੜੀ ਵੱਡੀ ਸ਼ਖਸੀਅਤ ਹੈ ਇਹਦਾ ਜਨਮ ਇੰਨੀ ਤਰੀਕ ਨੂੰ ਹੋਇਆ, ਕੋਈ ਕਹਿੰਦਾ ਨਾ ਇੰਨੀ ਤਰੀਕ ਨੂੰ ਹੋਇਆ, ਕੋਈ ਕਹਿੰਦਾ ਫਲਾਣਾ ਦਿਹਾੜਾ ਇੰਨੀ ਤਰੀਕ ਨੂੰ, ਕੋਈ ਕਹਿੰਦਾ ਫਲਾਣਾ ਦਿਹਾੜਾ ਇੰਨੀ ਤਰੀਕ ਨੂੰ ਆ, ਕੋਈ ਕਹਿੰਦਾ ਜੀ ਫਲਾਣੀ ਸ਼ਖਸੀਅਤ ਦੁਨੀਆ ਤੋਂ ਕੂਚ ਕਰ ਗਈ ਇੰਨੀ ਤਰੀਕ ਨੂੰ, ਕੋਈ ਕਹਿੰਦਾ ਇੰਨੀ ਤਰੀਕ ਨੂੰ। ਪਰ ਜੇਕਰ ਆਪਾਂ ਇਸ ਗੱਲ ਦੇ ਉੱਤੇ ਲੜੀ ਜਾਵਾਂਗੇ ਤੇ ਜਲੂਸ ਸਾਡਾ ਸਿੱਖ ਸਮਾਜ ਤੋਂ ਬਾਹਰ ਵੀ ਨਿਕਲਦਾ। ਸਾਡੀ ਪਾਟਕ ਦੇ ਉੱਤੇ, ਸਾਡੇ ਆਪਸ ਦੇ ਵਿੱਚ ਲੜਨ ਦੇ ਉੱਤੇ ਤਾਂ ਪਹਿਲਾਂ ਹੀ ਕਈ ਲੋਕ ਸਵਾਦ ਲੈਂਦੇ ਆ। ਹੁਣ ਗਿਆਨੀ ਹਰਪ੍ਰੀਤ ਸਿੰਘ ਹੋਰੀਂ ਜਿਹੜੇ, ਉਹ ਵੀ ਬੀਬੀ ਦਲੇਰ ਕੌਰ ਦੇ ਪੱਖ ਦੇ ਵਿੱਚ ਆਏ ਆ, ਕੁਝ ਕੁ ਹੋਰ ਸ਼ਖਸੀਅਤਾਂ ਵੀ ਆਈਆਂ। ਚਲੋ ਜਿਹੜੀਆਂ ਪੱਖ ਦੇ ਵਿੱਚ ਆਈਆਂ, ਜਿਹੜੀਆਂ ਖਿਲਾਫ ਆਈਆਂ, ਅਸੀਂ ਸਾਰੇ ਪੰਜਾਬ ਦੇ ਵਸਨੀਕ ਆ, ਪੰਜਾਬੀ ਹੋਣ ਦੇ ਨਾਤੇ ਸਾਨੂੰ ਚਾਹੀਦਾ ਜੀ ਕਿਸੇ ਮੁਹੱਬਤ ਦੀ ਗੱਲ ਕਰੀਏ। ਪਹਿਲੀ ਗੱਲ ਤਾਂ ਇਹ ਵੀ ਜਿਹੜੇ ਪ੍ਰਚਾਰਕ ਇੰਨੀ ਵੱਡੀ ਗਿਣਤੀ ਦੇ ਹੋਣ ਦੇ ਵਿੱਚ ਬਾਵਜੂਦ ਵੀ ਸਾਡੇ ਮੂਹਰੇ ਚੁਣੌਤੀਆਂ ਕਿਉਂ ਆ, ਪੰਜਾਬ ਦੇ ਵਿੱਚ ਧਰਮ ਪਰਿਵਰਤਨ ਕਿਉਂ ਹੋ ਰਿਹਾ? ਕਿਉਂਕਿ ਸਾਡੇ ਸਿਰ ਕਦੇ ਜੁੜੇ ਹੀ ਨਹੀਂ। ਅਸੀਂ ਤਾਂ ਮਾਈਕ ਦਿਸੇ ਸਹੀ ਤੇ ਦੂਜੇ ਨੂੰ ਲੀੜੇ ਲਾਹ ਦਿੰਦੇ ਉਹਦੇ। ਇਸ ਕਰਕੇ ਸਾਨੂੰ ਥੋੜ੍ਹਾ ਜਿਹਾ ਠਰਮੇ ਤੋਂ ਕੰਮ ਲੈਣਾ ਪਊਗਾ, ਇੱਜ਼ਤ ਕਰਨੀ ਤੇ ਇੱਜ਼ਤ ਲੈਣ ਦਾ ਢੰਗ ਸਿੱਖਣਾ ਪਊਗਾ। ਜੇ ਮੈਨੂੰ ਗਿਆਨ ਹੋਵੇ ਤਾਂ ਮੈਂ ਫੜਾ ਮਾਰੀ ਜਾਵਾਂ ਵੀ ਮੇਰੇ ਮੂਹਰੇ ਕੋਈ ਬੋਲ ਕੇ ਦਿਖਾਓ। ਅਸੀਂ ਚਾਂਭਲ ਚਾਂਭਲ ਕੇ ਗੱਲਾਂ ਨਾ ਕਰਿਆ ਕਰੀਏ। ਬੀਬੀ ਦਲੇਰ ਕੌਰ ਦਾ ਵੀ ਬਹੁਤ ਸਤਿਕਾਰ, ਜਿਹੜੇ ਬਾਕੀ ਪ੍ਰਚਾਰ ਕਰਦੇ ਉਹਨਾਂ ਦਾ ਵੀ ਬਹੁਤ ਬਹੁਤ ਸਤਿਕਾਰ, ਪਰ ਗਰਮਜੋਸ਼ੀ ਦੇ ਵਿੱਚ, ਗਰਮੀ ਦੇ ਵਿੱਚ ਆਪਾਂ ਕੋਈ ਇਹੋ ਜਿਹਾ ਫੈਸਲਾ ਨਹੀਂ ਕਰਨਾ। ਉਹਦੇ ਨਾਲ ਜੇ ਮੈਂ ਵੀਡੀਓ ਬਣਾਉਂਗਾ ਤਾਂ ਥੱਲੇ ਕਈਆਂ ਦੇ ਮੈਨੂੰ ਕੁਛ ਕਹੀ ਜਾਣਾ, ਤੇ ਜੇ ਤੁਸੀਂ ਬਣਾਓਗੇ ਤੁਹਾਨੂੰ ਕਹੀ ਜਾਣਾ। ਇਸ ਤਰੀਕੇ ਦੀਆਂ ਗੱਲਾਂ ਚੱਲਦੀਆਂ ਰਹਿੰਦੀਆਂ ਹੁੰਦੀਆਂ, ਪਰ ਸਿੱਖੀ ਦਾ ਪ੍ਰਚਾਰ ਜਾਰੀ ਰਹਿਣਾ ਚਾਹੀਦਾ ਤੇ ਅਸਲ ਅਰਥਾਂ ਦੇ ਵਿੱਚ, ਅਸਲ ਅਰਥਾਂ ਦੇ ਵਿੱਚ ਪ੍ਰਚਾਰ ਹੋਣਾ ਚਾਹੀਦਾ। ਤੇ ਜੋ ਪੰਜਾਬ ਦੇ ਵਿੱਚ ਚੁਣੌਤੀਆਂ ਇਹਨਾਂ ਨੂੰ ਮੁੱਖ ਰੱਖਣਾ ਚਾਹੀਦਾ, ਸਿੱਖਾਂ ਦੇ ਮੂਹਰੇ ਜੋ ਚੁਣੌਤੀਆਂ ਇਹਨਾਂ ਨੂੰ ਮੁੱਖ ਰੱਖਣਾ ਚਾਹੀਦਾ, ਤੇ ਸ਼ਹੀਦੀ ਦਿਨਾਂ ਦੇ ਵਿੱਚ ਸਾਡੇ ਫਰਜ਼ ਕਿਹੜੇ-ਕਿਹੜੇ ਬਣਦੇ ਆ, ਠਰਮੇ ਵਾਲੇ, ਪਿਆਰ ਵਾਲੇ, ਮੁਹੱਬਤ ਵਾਲੇ, ਨਿਮਰਤਾ ਵਾਲੇ, ਗੁਰੂ ਦੇ ਲੜ ਅਸਲ ਅਰਥਾਂ ਦੇ ਵਿੱਚ ਲੱਗਣ ਵਾਲੇ ਤੇ ਗੁਰੂ ਦੀਆਂ ਸਿੱਖਿਆਵਾਂ ਦੇ ਉੱਤੇ ਅਮਲ ਕਰਨ ਵਾਲੇ।